ਬੜੇ ਗਏ ਮੁੰਡੇ ਸਾਡੇ ਨਾਲ ਦੇ ਵੀ ਕਈ ਗਏ, ਪਰ ਕਿਸੇ ਨੇ ਆਹ ਚੀਜ਼ ਨਹੀਂ ਹੋਈ ਜਿਵੇਂ ਵੀ ਇੱਥੇ ਸਟ੍ਰੈਸ ਚ ਆ ਕੇ ਜਿਵੇਂ ਬੱਚੇ ਹੋਣਾ ਸੁਸਾਈਡ ਕਰ ਲਿਆ ਜਾਂ ਕੁਛ ਇਹੋ ਜਿਹਾ ਕੁਛ ਕਰ ਲਿਆ, ਇਹੋ ਜਿਹਾ ਨਹੀਂ ਮੈਂ ਸੁਣਿਆ ਉਦੋਂ ਕਦੇ।
ਹਾਂ ਹਾਂ। ਹਾਂਜੀ, ਠੀਕ ਹੈ ਜੀ।
ਜਿਵੇਂ ਸਾਨੂੰ ਹੁਣ ਇੰਨੇ ਸਾਲ ਲੱਗ ਗਏ ਯਾਰ, ਬਾਰਾਂ ਤੇਰਾਂ ਸਾਲ ਲੱਗ ਗਏ, ਹਰ ਵਾਰੀ ਐਂ ਲੱਗਦਾ ਸੀ ਵੀ ਇਸ ਤੋਂ ਅੱਗੇ ਕੁਛ ਨਹੀਂ, ਹੁਣ ਕਿਵੇਂ ਕਰਾਂਗੇ, ਕੀ ਹੋਊਗਾ, ਹਨਾ।
ਜੀ।
ਪਰ ਇੱਕ ਰਸਤਾ ਹੈ ਕੋਈ ਨਾ ਕੋਈ, ਜਿਵੇਂ ਕਹਿੰਦੇ ਨਾ ਸਾਰੇ ਦਰਵਾਜ਼ੇ ਬੰਦ ਹੋ ਜਾਂਦੇ ਨਾ, ਕੋਈ ਨਾ ਕੋਈ ਖਿੜਕੀ ਖੁੱਲ੍ਹੀ ਰਹਿ ਜਾਂਦੀ ਹੈ, ਬਸ ਉਹ ਖਿੜਕੀ ਵਾਲੀ ਦੇਖਣਾ ਹੁੰਦਾ।
ਠੀਕ ਹੈ। ਹਾਂਜੀ। ਜੀ ਜੀ।
ਕੁਛ ਨਹੀਂ, ਜੇ ਕੈਨੇਡਾ ਦੀ ਵੀ ਨਹੀਂ ਟਰਾਈ ਕਰ ਸਕਦੇ ਬੰਦਾ ਵਾਪਸ ਜਾ ਕੇ ਵੀ ਹੁਣ ਦੇਖਿਆ ਕਿੰਨੇ ਆਪਣਾ ਕੰਮ ਕਰ ਹੀ ਰਹੇ ਨੇ ਯਾਰ, ਕਿੰਨੇ ਬੱਚੇ ਹੁਣ ਆਪਣੀ ਮਰਜ਼ੀ ਨਾਲ ਹੀ ਜਾਂ ਜਿਹੜੇ ਵੈਲ ਸੈਟਲ ਵੀ ਨੇ ਉਹ ਵੀ ਤਾਂ ਵਾਪਸ ਜਾ ਕੇ ਕਰ ਰਹੇ ਨੇ।
ਹਾਂ। ਜੀ। ਹਾਂ। ਰਿਵਰਸ ਮਾਈਗ੍ਰੇਸ਼ਨ ਜਿਹੜੀ ਕਰਨ ਲੱਗ ਗਏ ਲੋਕੀ, ਹਾਂ।
ਪਰ ਇਹ ਨਹੀਂ ਇਹਦਾ ਕੋਈ ਮਤਲਬ ਕਿ ਬੰਦਾ ਹੌਸਲਾ ਛੱਡ ਕੇ ਡਿਪਰੈਸ਼ਨ 'ਚ ਚਲਾ ਗਿਆ ਜਾਂ ਕੋਈ ਪੁੱਠਾ ਸਿੱਧਾ ਕਦਮ ਚੱਕ ਲਿਆ, ਉਹ ਨਹੀਂ ਹੋਣਾ ਚਾਹੀਦਾ।
ਛੱਡ ਕੇ। ਹਾਂ, ਬਸ। ਬਿਲਕੁਲ ਜੀ।
ਉਦੋਂ ਮੈਨੂੰ ਇਹ ਲੱਗਦਾ ਕਿ ਸ਼ਾਇਦ ਨਾ ਆਪਸ 'ਚ ਕਨੈਕਟਡ ਜ਼ਿਆਦਾ ਸੀਗੇ, ਯਾਰ ਦੋਸਤ ਟਾਈਪ ਨਾ ਫਰੈਂਡਸ਼ਿਪ ਬੜੀ ਸੀਗੀ।
ਜੀ ਜੀ ਜੀ।
ਹੁਣ ਸਭ ਆਪੋ ਆਪ ਅਣੇਜੇ ਦੇ ਵਿੱਚ ਜ਼ਿਆਦਾ ਉਹ ਹੋਏ ਹੋਏ ਆ, ਸ਼ਾਇਦ ਇਹ ਵੀ ਕਾਰਨ ਆ।
ਹਾਂ ਹਾਂ।
ਨਹੀਂ ਤੇ ਮੈਨੂੰ ਯਾਦ ਆ ਯਾਰ ਅਸੀਂ ਇੱਕ ਦੂਜੇ ਦੀਆਂ ਫੀਸਾਂ ਭਰਨ ਤੱਕ ਵੀ ਕੰਮ ਚੱਲਦਾ ਹੁੰਦਾ ਸੀਗਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਬਚਿੱਤਰ ਸਿੰਘ ਹਾਜ਼ਰ ਹਾਂ ਇੱਕ ਵਾਰੀ ਫੇਰ ਆਪਣੇ ਚੈਨਲ Dil Khol Ke 'ਚ, ਤੇ ਮੇਰੇ ਨਾਲ ਅੱਜ ਪਾਲਮ ਰੰਧਾਵਾ ਤੇ ਕੁਝ ਗੱਲਾਂ ਬਾਤਾਂ ਕਰਾਂਗੇ ਆਪਾਂ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅੱਛਾ ਜੀ, ਮੈਨੂੰ ਇਹ ਦੱਸੋ, ਜਦੋਂ ਤੁਸੀਂ ਆਏ ਸੀਗੇ, ਤੁਹਾਨੂੰ ਖਾਸਾ ਟਾਈਮ ਹੋ ਗਿਆ ਇੱਥੇ ਆਏ ਨੂੰ, ਜਦ ਤੁਸੀਂ ਆਏ ਸੀਗੇ ਉਦੋਂ ਸਟੂਡੈਂਟਸ ਦੀ ਕੀ ਲਾਈਫ ਸੀ, ਕੀ ਪ੍ਰੋਬਲਮਸ ਉਹਨਾਂ ਨੂੰ ਫੇਸ ਕਰਨੀਆਂ ਪੈਂਦੀਆਂ ਸੀ ਜਾਂ ਕੀ ਪ੍ਰੋਸੈਸ ਸੀਗਾ ਉਸ ਟਾਈਮ?
ਹਾਂ ਹਾਂ, ਮੇਰੇ ਹਿਸਾਬ ਨਾਲ ਬਹੁਤ ਵੱਡਾ ਫਰਕ ਹੈ। ਇੱਕ ਤਾਂ ਉਦੋਂ ਕੀ ਸੀਗਾ, ਉਦੋਂ ਇੰਨਾ ਆਹ ਸੋਸ਼ਲ ਮੀਡੀਆ ਨਹੀਂ ਸੀਗਾ ਤੇ ਨਾ ਹੀ ਇੰਟਰਨੈਟ ਨਾਲ ਇੰਨਾ ਕਨੈਕਟਡ ਸੀਗੇ ਆਪਾਂ ਨੂੰ ਕਿ ਜਿਹੜੀ ਇਨਫੋਰਮੇਸ਼ਨ ਹੋਵੇ ਵੀ ਆਪਾਂ ਚੱਲੇ ਕਿੱਥੇ ਆ।
ਜੀ।
ਉਦੋਂ ਸਿਰਫ ਇਹ ਹੁੰਦਾ ਸੀ ਵੀਜ਼ਾ ਲੱਗ ਗਿਆ, ਚੱਲੇ ਆ ਵੀ ਸਿਡਨੀ ਚੱਲੇ ਆ, ਤੇ ਬਾਕੀ ਬਾਹਲੀਆਂ ਡਿਟੇਲ 'ਚ ਪਤਾ ਨਹੀਂ ਹੁੰਦਾ ਕਿਹੜਾ ਕੋਰਸ ਆ, ਕਿੱਦਾਂ ਕਿਵੇਂ, ਹਨਾ।
ਹਾਂਜੀ। ਜੀ। ਹੂੰ।
ਜਦੋਂ ਆਪਾਂ ਆਏ ਸੀਗੇ ਉਦੋਂ ਜੋਬਾਂ ਦਾ ਵੀ ਬੜਾ ਉਹ ਸੀਗਾ ਐਕਚੁਅਲੀ, ਤਿੰਨ ਚਾਰ ਮਹੀਨੇ ਤੇ ਜੋਬ ਮਿਲੀ ਨਹੀਂ ਸੀ ਜਦੋਂ ਆਪਾਂ ਆਏ ਆ।
ਹਾਂਜੀ।
ਤੇ ਜਦੋਂ ਜੋਬ ਮਿਲੀ ਤੇ ਜੋਬ ਮਿਲੀ ਆ ਟਰਾਲੀ ਪੁਸ਼ਿੰਗ ਦੀ, ਪਹਿਲੀ ਜੋਬ ਜਿਹੜੀ ਸੀਗੀ ਉਹ ਟਰਾਲੀ ਪੁਸ਼ਿੰਗ ਦੀ ਜੋਬ, ਉਹ ਪੈਨਰਿਥ ਪੈਂਦਾ ਸਿਡਨੀ ਤੋਂ ਇੱਧਰ ਨੂੰ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਉਹ ਘਰਦਿਆਂ ਨੇ ਰੋਟੀਆਂ ਰਾਟੀਆਂ ਬੰਨ੍ਹ ਕੇ ਦੇ ਦੇਣੀਆਂ, ਅਸੀਂ ਚੱਲ ਜਾਣਾ ਵਾ ਉੱਥੇ, ਹਨਾ।
ਹਾਂਜੀ ਹਾਂਜੀ ਹਾਂਜੀ। ਹੂੰ।
ਤੇ ਉਹ ਕੀਤੀ ਜੋਬ, ਮੈਨੂੰ ਲੱਗਦਾ ਮੈਂ ਤਿੰਨ ਕੁ ਚਾਰ ਹਫ਼ਤੇ ਕੀਤੀ ਉਹ।
ਅੱਛਾ।
ਤੇ ਪਹਿਲਾਂ ਤਾਂ ਨਾ ਦੋ ਜਦੋਂ ਲੰਘ ਗਿਆ ਦੋ ਤਿੰਨ ਹਫ਼ਤੇ ਤੇ ਉਹ ਪੇ, ਹਾਂ ਤਿੰਨ ਹਫ਼ਤੇ ਕੀਤੀ ਮੈਂ ਉਹ ਜੋਬ।
ਅੱਛਾ ਜੀ।
ਤੇ ਉਹ ਤਿੰਨ ਹਫ਼ਤੇ ਬਾਅਦ ਜਦੋਂ ਤਨਖਾਹ ਦਾ ਟਾਈਮ ਆਇਆ ਨਾ, ਤੇ ਉਹਨੇ ਉਹ ਕਹਿੰਦਾ ਜੀ ਮੈਂ ਟ੍ਰੇਨਿੰਗ ਦੇ ਪੈਸੇ ਕੱਟਣੇ ਆ, ਦੋ ਹਫ਼ਤਿਆਂ ਦੇ ਟ੍ਰੇਨਿੰਗ ਦੇ ਪੈਸੇ ਕੱਟਣੇ ਆ, ਹਾਂ ਤਿੰਨ ਚੋਂ ਵੀ ਇੱਕ ਹਫ਼ਤੇ ਦੀ ਪੇ ਦਊਂਗਾ।
ਹਾਂ। ਹੂੰ। ਤਿੰਨ ਚ। ਅੱਛਾ। ਚਲੋ।
ਤੇ ਪੇ ਵੀ ਕੀ ਸੀਗੀ, ਐਵੇਂ ਢਾਈ ਤਿੰਨ ਸੌ ਡਾਲਰ ਵੀਕ ਦਾ ਸੀ ਬਣਦਾ।
ਹਾਂ। ਬਸ।
ਹਾਂ, ਤੇ ਉਹ ਜਦੋਂ ਗੱਲ ਹੋਈ ਮੈਨੂੰ ਕਹਿੰਦਾ, ਮੈਂ ਕਿਹਾ ਵੀ ਮੈਂ ਪੈਸੇ ਨਹੀਂ ਕਟਾਉਣੇ, ਵੀ ਮੈਨੂੰ ਤਿੰਨ ਹਫ਼ਤੇ ਹੋ ਗਏ ਯਾਰ ਕੰਮ ਕਰਦਾ, ਵੀ ਤੂੰ ਟ੍ਰੇਨਿੰਗ ਨੂੰ ਮੈਨੂੰ ਕਿਹੜਾ ਵੀ ਤੂੰ ਜਹਾਜ਼ ਚਲਾਉਣਾ ਸਿਖਾਇਆ, ਵੀ ਟਰੋਲੀਆਂ ਪੁਸ਼ਿੰਗ ਕਰਨੀ ਕਿੱਡੀ ਕੁ ਵੱਡੀ ਗੱਲ ਆ।
ਅੱਛਾ ਜੀ। ਹੂੰ। ਹਾਂ। ਹਾਂ, ਟਰੋਲੀ ਪੁਸ਼ਿੰਗ ਹੀ ਸੀ। ਹਾਂ।
ਤੇ ਉਹ ਹੋਏ- ਅੱਛਾ, ਹੋਰ ਔਨ the top ਹੋਇਆ ਕਿ ਮੈਨੂੰ ਨਾ ਫੋਨ ਲੈ ਕੇ ਦਿੱਤਾ ਬ੍ਰਦਰ ਨੇ ਇੱਥੇ ਨੋਕੀਆ ਦਾ, ਉਦੋਂ ਸੀਗਾ ਆਉਂਦਾ ਹੁੰਦਾ, ਤੇ ਉਹ ਮੇਰਾ ਫੋਨ ਨਾ ਉਹ ਟਰਾਲੀ ਪੁਸ਼ਿੰਗ ਕਰਦਿਆਂ ਕਰਦਿਆਂ ਮੇਰੀ ਜੇਬ 'ਚ ਸੀ ਕਿਤੇ ਤੋਂ ਫੋਨ ਵੀ ਟੁੱਟ ਗਿਆ।
ਹਾਂਜੀ। ਜੀ। ਹਾਂਜੀ ਹਾਂਜੀ।
ਉਸ ਤੋਂ ਪਹਿਲਾਂ ਉਹਦੀ ਸਕਰੀਨ ਟੁੱਟ ਗਈ।
ਅੱਛਾ। ਚਲੋ ਜੀ।
ਤੋਂ ਮੈਂ ਉਹਦੇ ਤੋਂ ਹੀ ਕਲਪਿਆ ਹੋਇਆ ਪਹਿਲਾਂ ਹੀ, ਤੇ ਜਦੋਂ ਪੈਸੇ ਦੇਣ ਦੀ ਵਾਰੀ ਆਈ, ਕਹਿੰਦਾ ਦੋ ਹਫ਼ਤੇ ਦੀ ਟ੍ਰੇਨਿੰਗ ਦੇ ਪੈਸੇ ਕੱਟਣੇ।
ਹਾਂ ਹਾਂ। ਅੱਛਾ।
ਮੈਂ ਵੀ ਮੈਂ ਵੀ ਪੈਸੇ ਤੇ ਨਹੀਂ ਮੈਂ ਕਟਾਉਣੇ, ਤੇ ਵੀ ਪੈਸੇ ਤਾਂ ਮੈਂ ਪੂਰੇ ਹੀ ਲੈਣੇ ਆ।
ਹਾਂ।
ਤੇ ਕਹਿੰਦਾ ਜੇ ਪੈਸੇ ਪੂਰੇ ਲੈਣੇ ਫਿਰ ਕੱਲ ਤੋਂ ਜੌਬ ਤੇ ਨਾ ਆਈ, ਵੀ ਪੈਸੇ ਤੈਨੂੰ ਦੇ ਦਿੰਦਾ ਪਰ ਜੌਬ ਤੇ ਨਾ ਆਏ।
ਅੱਛਾ। ਹਾਂਜੀ।
ਮੈਂ ਨਾ ਪੈਸੇ ਤਾਂ ਪੂਰੇ ਲਊਂਗਾ, ਜੌਬ ਤੇ ਨਹੀਂ ਆਉਂਦਾ। ਉਹ ਚੰਗੀ ਚੀਜ਼ ਹੀ ਹੋਈ, ਮੈਂ ਆਇਆ ਨਹੀਂ ਜੌਬ ਤੇ, ਪੈਸੇ ਲੈ ਕੇ ਚਲਾ ਗਿਆ।
ਹੂੰ। ਹਾਂ। ਅੱਛਾ।
ਤੇ ਉਹ ਹੁਣ ਜਦੋਂ ਉਹ ਜੌਬ ਛੱਡੀ, ਅਦਰਵਾਈਜ਼ ਹੋ ਸਕਦਾ ਉਹੀ ਮੈਂ ਛੇ ਮਹੀਨੇ ਸਾਲ ਉੱਥੇ ਕਰਦਾ ਰਹਿੰਦਾ।
ਹਾਂ।
ਉਹ ਜੌਬ ਛੱਡੀ, ਫਿਰ ਹੋਰ ਐਫਰਟ ਕੀਤੇ ਇੱਧਰ ਉੱਧਰ। ਉਦੋਂ ਮੁੰਡੇ ਇਕੱਠੇ ਬਹੁਤ ਅ, ਹੁੰਦੇ ਹੁੰਦੇ ਸੀਗੇ, ਜਿਵੇਂ ਰਹਿੰਦੇ ਵੀ ਇਕੱਠੇ ਅਠਾਰਾਂ ਅਠਾਰਾਂ ਵੀਹ ਵੀਹ ਇੱਕ ਇੱਕ ਘਰ 'ਚ ਵੀ ਰਹਿੰਦੇ ਹੁੰਦੇ ਸੀ।
ਅੱਛਾ ਜੀ।
ਆਪਾਂ ਚਲੋ ਸ਼ੁਰੂ ਤੋਂ ਫੈਮਿਲੀ ਨਾਲ ਆਉਣ ਕਰਕੇ ਨਹੀਂ ਉਸ ਤਰੀਕੇ ਰਿਹਾ, ਪਰ ਮੇਰਾ ਆਉਣ ਜਾਣ ਬਹੁਤ ਸੀ ਮੁੰਡਿਆਂ ਨਾਲ।
ਹਾਂ ਹਾਂ। ਠੀਕ ਹੈ ਜੀ।
ਸ਼ੁਰੂ ਤੋਂ ਮੈਂ ਜਾਣਾ, ਹੈਰਸ ਪਾਰਕ 'ਚ ਰਹਿੰਦੇ ਹੁੰਦੇ ਸੀ, ਉਹਨਾਂ ਕੋਲ ਰੋਜ਼ ਜਾਣਾ, ਜਿੰਨਾ ਚਿਰ ਕੰਮ ਨਹੀਂ ਸੀ ਉੱਥੇ ਅਸੀਂ ਬੈਠਣਾ ਇੱਧਰ ਉੱਧਰ।
ਹਾਂਜੀ ਹਾਂਜੀ।
ਉਦੋਂ ਇੱਕ ਦੂਜੇ ਦੀ ਮਦਦ ਵੀ ਬਹੁਤ ਕਰਦੇ ਹੁੰਦੇ ਸੀ ਸਾਰੇ, ਵੀ ਇੱਧਰ ਕਰ ਲਓ, ਇੱਧਰ ਰਿਜ਼ਿਊਮੇ ਦੇ ਲਓ, ਆਹ ਕਰ ਲਓ, ਉਹ ਕਰ ਲਓ।
ਜੀ ਜੀ। ਹਾਂ।
ਚਲੋ ਜੀ, ਇੰਝ ਕਰਦਿਆਂ ਕਰਦਿਆਂ ਫਿਰ ਅ, ਲੱਗ ਗਈ ਆਪਣੀ ਏਅਰਪੋਰਟ ਤੇ ਨਾਈਟ ਕਲੀਨਿੰਗ ਦੀ ਲੱਗ ਗਈ ਜੋਬ ਡੋਮੈਸਟਿਕ ਏਅਰਪੋਰਟ ਤੇ।
ਹਾਂਜੀ। ਅੱਛਾ ਜੀ।
ਉਹ ਤੋਂ ਅੱਗੇ ਅੱਗੇ ਤੇ ਫਿਰ ਚੱਲਦਾ ਗਿਆ, ਬੜਾ ਵਧੀਆ ਸਿਸਟਮ ਚੱਲਦਾ ਗਿਆ, ਪਰ ਜੋਬਾਂ ਦਾ ਉਦੋਂ ਬਹੁਤ ਔਖਾ ਸੀਗਾ।
ਹੂੰ।
ਮੈਨੂੰ ਯਾਦ ਆ ਉਦੋਂ ਆ ਕਾਰ ਵਾਸ਼ ਤੇ ਜਾਂਦੇ ਹੁੰਦੇ ਸੀ ਮੁੰਡੇ, ਸ਼ੇਅਰਿੰਗ 'ਚ ਆਪਾਂ ਰਹਿੰਦੇ ਸੀ ਇੱਕ ਜਗ੍ਹਾ ਤੇ, ਉਹਨਾਂ ਨੇ ਕੀ ਕਰਨਾ ਵਿਚਾਰਿਆਂ ਨੇ ਸਵੇਰੇ ਤੜਕੇ ਹੀ ਪਹੁੰਚਣਾ ਹੁੰਦਾ ਸੀ ਕਾਰ ਵਾਸ਼ ਖੋਲ੍ਹਣ ਤੋਂ ਪਹਿਲਾਂ, ਤੇ ਘਰੋਂ ਰੋਟੀਆਂ ਰਾਟੀਆਂ ਪਕਾ ਕੇ ਉਹਨਾਂ ਲੈ ਜਾਣੀਆਂ, ਤੇ ਜੇ ਕਿਤੇ ਮੀਂਹ ਆ ਗਿਆ ਤੇ ਉਹਨਾਂ ਕਹਿਣਾ ਵੀ ਚਲੋ ਬਾਹਰ।
ਹਾਂਜੀ। ਹਾਂਜੀ। ਹਾਂਜੀ।
ਇਨ ਆਊਟ ਹੁੰਦਾ ਸੀਗਾ ਮਿੰਟਾਂ ਦੇ ਹਿਸਾਬ ਨਾਲ ਵੀ ਇੱਕ ਤਰ੍ਹਾਂ ਦਾ, ਵੀ ਜਿੰਨਾ ਜਿੰਨੀ ਦੇਰ ਤੁਸੀਂ ਕੰਮ ਕਰ ਰਹੇ ਹੋ ਉਨੀ ਦੇਰ ਤੁਹਾਡਾ ਟਾਈਮ ਪੈ ਰਿਹਾ।
ਅੱਛਾ। ਜੀ।
ਜੇ ਮੀਂਹ ਆ ਗਿਆ, ਤੁਸੀਂ ਬਾਹਰ ਬਹਿ ਗਏ ਹੋ, ਕਾਰ ਵਾਸ਼ ਤੋਂ ਬਾਹਰ ਬਿਠਾ ਦੇਣਾ ਉਹਨਾਂ ਨੇ ਵੀ ਬਸ ਬਹਿ ਜਾਓ ਹੁਣ।
ਹਾਂਜੀ।
ਭਾਵੇਂ ਕਈ ਵਾਰੀ ਚਾਰ ਚਾਰ ਘੰਟੇ ਮੀਂਹ ਪੈਂਦਾ ਰਿਹਾ, ਕਈ ਵਾਰੀ ਪੂਰਾ ਪੂਰਾ ਦਿਨ ਉੱਥੇ ਰਹਿ ਕੇ ਵੀ ਤਾਂ ਦੋ ਘੰਟੇ ਦੇ ਪੈਸੇ ਨਹੀਂ ਉਹਨਾਂ ਦੇ ਬਣਦੇ ਹੁੰਦੇ।
ਹਾਂਜੀ। ਅੱਛਾ, ਜਿਹੜਾ ਟਾਈਮ ਤੁਸੀਂ ਬਾਹਰ ਬੈਠੇ ਹੋ ਉਹਦੇ ਨਹੀਂ ਪੈਸੇ ਮਿਲਦੇ?
ਹਾਂ, ਕੋਈ ਪੈਸੇ ਨਹੀਂ। ਭਾਵੇਂ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਛੇ ਵਜੇ ਸੱਤ ਵਜੇ ਜਦੋਂ ਵੀ ਬੰਦ ਹੋਣਾ ਨਾ, ਉਹਨਾਂ ਸਵੇਰੇ ਤੜਕੇ ਤੋਂ ਜਾਣਾ ਤੇ ਸ਼ਾਮ ਤੱਕ ਕਈ ਵਾਰੀ ਦੋ ਘੰਟੇ ਲੱਗਦੇ ਹੁੰਦੇ ਸੀਗੇ ਪੂਰੇ ਦਿਨ ਦੇ।
ਅੱਛਾ। ਹਾਂ। ਹੂੰ। ਅੱਛਾ, ਰਹਿਣਾ ਤੁਸੀਂ ਉੱਥੇ ਸਾਰਾ ਦਿਨ, ਨੌਕਰੀ ਦੇ ਰਹੇ ਹੋ, ਪੈਸੇ ਵੀ ਤੁਹਾਨੂੰ ਇੱਕ ਦੋ ਘੰਟੇ ਦੇ ਮਿਲਦੇ।
ਹਾਂ, ਰਹਿਣਾ ਉੱਥੇ ਹੀ ਆ, ਹਾਜ਼ਰੀ ਪੂਰੀ ਦੇਣੀ ਹੈ, ਬਸ ਪੈਸੇ ਇੱਕ ਦੋ ਘੰਟਿਆਂ ਦੇ ਮਿਲਦੇ। ਇੰਨਾ ਮੁਸ਼ਕਲ ਹੁੰਦਾ ਸੀ ਕੰਮ ਯਾਰ। ਪਰ ਹੁਣ ਅੱਗੇ ਤੋਂ ਅੱਗੇ ਜਿਵੇਂ ਚਲੋ ਟੈਕਨੋਲੋਜੀ ਵਧੀ ਆ, ਲੋਕੀ ਹੁਣ ਤਾਂ ਬੱਚੇ ਉੱਥੋਂ ਪਤਾ ਕਰਕੇ ਹੀ ਆਉਂਦੇ, ਇਹਨਾਂ ਨੂੰ ਪਤਾ ਹੁੰਦਾ ਸਾਰਾ ਵੀ ਕਿੰਨਾ ਟਾਈਮ ਅਸੀਂ ਪੜ੍ਹਾਈ ਕਰਨੀ ਆ, ਕਿਹੜੇ ਕੋਰਸ ਚੱਲੇ, ਕਿਹੜੀ ਯੂਨੀਵਰਸਿਟੀ ਚੱਲੇ, ਕਿਵੇਂ ਕਿਵੇਂ ਹਨਾ।
ਅਵੇਅਰਨੈਸ ਆ ਗਈ ਹੈ। ਹਾਂ।
ਹੁਣ ਇਹ ਟੈਕਨੋਲੋਜੀ ਦਾ ਇਹ ਫਾਇਦਾ ਹੋਇਆ।
ਹੂੰ।
ਬਟ ਉਦੋਂ ਮੈਨੂੰ ਇਹ ਲੱਗਦਾ ਕਿ ਸ਼ਾਇਦ ਨਾ ਆਪਸ 'ਚ ਕਨੈਕਟਡ ਜ਼ਿਆਦਾ ਸੀਗੇ, ਯਾਰ ਦੋਸਤ ਟਾਈਪ ਨਾ, ਫਰੈਂਡਸ਼ਿਪ ਬੜੀ ਸੀਗੀ।
ਜੀ ਜੀ ਜੀ।
ਹੁਣ ਸਭ ਆਪੋ ਆਪਣੇ ਜਿਹਦੇ ਵਿੱਚ ਜ਼ਿਆਦਾ ਉਹ ਹੋਏ ਹੋਏ ਆ, ਸ਼ਾਇਦ ਇਹ ਵੀ ਕਾਰਨ ਆ।
ਹਾਂ ਹਾਂ।
ਨਹੀਂ ਤੇ ਮੈਨੂੰ ਯਾਦ ਆ ਯਾਰ, ਅਸੀਂ ਇੱਕ ਦੂਜੇ ਦੀਆਂ ਫੀਸਾਂ ਭਰਨ ਤੱਕ ਵੀ ਕੰਮ ਚੱਲਦਾ ਹੁੰਦਾ ਸੀਗਾ, ਵੀ ਜੇ ਕਿਸੇ ਕੋ ਨਹੀਂ ਭਰੀ ਗਈ ਵੀ ਚੱਲ ਯਾਰ ਮੇਰੀ ਫੀਸ ਭਰ ਦੇਈਂ ਹਨਾ, ਕਿਉਂਕਿ ਕਿਹੜੇ ਉਦੋਂ ਕ੍ਰੈਡਿਟ ਕਾਰਡ ਮਿਲਦੇ ਸੀ ਜਾਂ ਵੀ ਬੰਦੇ ਨੇ ਇੱਧਰੋਂ ਉੱਧਰੋਂ ਕਰ ਲੈਣਾ, ਸਾਰੇ ਹੀ ਸਟੂਡੈਂਟ ਲਾਈਫ 'ਚ ਐਵੇਂ ਹੀ ਹੁੰਦਾ ਸੀਗਾ।
ਹੂੰ। ਜੀ। ਹੂੰ। ਸਹੀ ਗੱਲ ਹੈ।
ਤੇ ਉਹ ਬੜਾ ਵਧੀਆ ਇੱਕ ਦੂਜੇ ਦਾ ਸਾਥ ਸਾਰੇ ਦਿੰਦੇ ਸੀਗੇ। ਗੁੱਡ ਚੀਜ਼ ਕਿ ਜਿਹੜੇ ਉਸ ਟਾਈਮ ਸਟਰਗਲ 'ਚ ਤੁਹਾਡੇ ਯਾਰ ਦੋਸਤ ਬਣੇ ਹੁੰਦੇ ਨਾ, ਉਹ ਤੁਹਾਡੇ ਨਾਲ ਹਮੇਸ਼ਾ ਅੱਜ ਤੱਕ ਵੀ ਤੁਹਾਡੇ ਕਨੈਕਸ਼ਨ 'ਚ ਨੇ ਤੇ ਉਹ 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 ਕਦੇ ਵੀ ਨਹੀਂ ਤੁਹਾਡੇ ਤੋਂ ਪਿੱਛੇ ਹੁੰਦੇ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ ਜੀ। ਐਗਜ਼ੈਕਟਲੀ। ਹੂੰ। ਬਸ ਜਿਵੇਂ ਇੰਡੀਆ 'ਚ ਆਪਣੇ ਸਕੂਲ ਟਾਈਮ ਦੇ ਜਿਹੜੇ ਯਾਰ ਦੋਸਤ ਹੁੰਦੇ ਨੇ, ਉਹ ਹੁੰਦੇ ਨੇ, ਇੱਥੇ ਆ ਕੇ ਜਿਹੜੇ ਤੁਹਾਡੇ ਸਟਾਰਟਿੰਗ 'ਚ ਬਣ ਗਏ, ਜਿਹੜੇ ਜਿਨ੍ਹਾਂ ਤੁਹਾਡੇ ਨਾਲ ਹੀ ਸਟਰਗਲ ਕੀਤਾ ਹੈ, ਆਪਾਂ ਇੱਕ ਦੂਜੇ ਜਿਨ੍ਹਾਂ ਦੀ ਹੈਲਪ ਕੀਤੀ, ਉਹੀ ਆਪਣੇ ਨਾਲ ਹੁਣ ਹੁੰਦੇ ਨੇ।
ਹਾਂ ਹਾਂ, ਵਾਹ, ਸਹੀ ਗੱਲ, ਹਾਂ, ਸਹੀ ਗੱਲ।
ਬਾਕੀ ਹੋਰ ਸਰਕਲ ਇੰਨਾ ਬਣਦਾ ਵੀ ਨਹੀਂ ਮੈਨੂੰ ਲੱਗਦਾ।
ਬਣਦਾ ਨਹੀਂ। ਅੱਗੇ ਤੋਂ ਅੱਗੇ ਆਉਂਦੇ ਜਾਂਦੇ ਲੋਕ ਚੰਗੇ ਵੀ ਵਿੱਚ ਆਈ ਜਾਂਦੇ, ਮਿਲੇ ਹੀ ਜਾਂਦੇ ਆ, ਪਰ ਜਿਹੜਾ ਕਨੈਕਸ਼ਨ ਉਹ ਹੁੰਦਾ ਨਾ, ਉਹ ਤੁਹਾਡਾ ਹਮੇਸ਼ਾ ਉਹ ਸਟਰਗਲ ਦੇ ਟਾਈਮ ਵਾਲਾ ਜਿਹੜਾ ਇਕੱਠਾ ਤੁਸੀਂ ਟਾਈਮ ਕੱਢਿਆ ਹੁੰਦਾ ਨਾ, ਔਖੇ ਸੌਖੇ ਇੱਕ ਦੂਜੇ ਦਾ ਸਹਾਰਿਆ ਹੁੰਦਾ, ਇੱਕ ਦੂਜੇ ਦੇ ਦੁੱਖ ਸੁੱਖ 'ਚ ਖੜੇ ਹੁੰਦੇ ਹੋ ਹਨਾ, ਤੇ ਉਹ ਉਹ ਹਮੇਸ਼ਾ ਨਾਲ ਰਹਿੰਦੇ।
ਜੀ। ਹੂੰ। ਹਾਂਜੀ ਹਾਂਜੀ।
ਤੇ ਵਧੀਆ ਚੀਜ਼ ਵੀ ਆ, ਬੰਦਾ ਹਨਾ ਇੱਕ ਇੱਕ ਪੋਜ਼ਿਟਿਵ ਉਹਦੇ ਵਿੱਚ ਰਹਿੰਦਾ।
ਕਰ ਹੋ ਜਾਂਦਾ, ਸਹੀ ਗੱਲ ਹੈ ਜੀ।
ਤੁਸੀਂ ਇੱਥੇ ਹੋਰ ਹੁੰਦਾ ਵੀ ਕੌਣ ਆ ਯਾਰ ਇੱਕ ਦੂਜੇ ਦਾ ਹਨਾ, ਬੱਚੇ ਇਕੱਲੇ ਇਕੱਲੇ ਆਉਂਦੇ ਆ, ਜੇ ਤੁਸੀਂ ਸਾਰੇ ਇੱਕ ਦੂਜੇ ਦਾ ਸਾਥ ਨਹੀਂ ਦਓਗੇ ਹਨਾ।
ਸਹੀ ਗੱਲ ਹੈ ਜੀ। ਹੂੰ ਹੂੰ।
ਤੇ ਹੁਣ ਇਹ ਹੋ ਗਿਆ ਕਿ ਜਿਵੇਂ ਮੈਂ ਦੱਸਿਆ ਕਿ ਹੁਣ ਬੱਚਿਆਂ ਨੂੰ ਪਤਾ ਵਾ ਜ਼ਿਆਦਾ, ਠੀਕ ਹੈ ਨਾ।
ਹਾਂਜੀ। ਪਰ ਐਟਲੀਸਟ ਜਦੋਂ ਤੁਹਾਡੇ ਟਾਈਮ ਸੀਗਾ, ਮਤਲਬ ਕਿ ਜਿਵੇਂ ਸਟ੍ਰੇਂਜਰ ਵੀ ਜਿਹੜੇ ਤੁਸੀਂ ਇੱਕ ਦੂਜੇ ਨੂੰ ਕੰਮ 'ਤੇ ਮਿਲੇ, ਫਿਰ ਵੀ ਇੱਕ ਦੂਜੇ ਨੂੰ ਸਪੋਰਟ ਕਰਦੇ ਸੀ, ਥੋੜ੍ਹਾ ਬਹੁਤ ਗਾਈਡ ਕਰਦੇ ਸੀ।
ਹੂੰ ਹਾਂਜੀ
ਕਿ ਅੱਜ ਦੇ ਟਾਈਮ 'ਚ ਕੀ ਹੈ ਜੀ, ਜਿੰਨਾ ਮੈਂ ਫੀਲ ਕੀਤਾ, ਨਾ ਤਾਂ ਕੋਈ ਬੰਦਾ ਚੱਜ ਨਾਲ ਗਾਈਡ ਕਰਦਾ ਇੱਥੇ, ਜਿੰਨਾ ਵੀ ਆਪਾਂ ਜਾਣਦੇ ਪਛਾਣਦੇ ਹਾਂ, ਗਾਈਡੈਂਸ ਘੱਟ ਹੈ।
ਹਾਂਜੀ ਹੂੰ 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 ਹੂੰ
ਅਤੇ ਈਵਨ ਕਿ ਜਿਵੇਂ ਮੇਰੇ ਵਰਗਾ ਬੰਦਾ ਜਿਹਨੂੰ ਗਾਈਡੈਂਸ ਦੀ ਲੋੜ ਆ, ਉਹ ਵੀ ਪੁੱਛ ਕੇ ਨਹੀਂ ਰਾਜੀ। ਉਹ ਵੀ ਕਹਿੰਦਾ ਯਾਰ ਵੀ ਮੈਂ ਕਿਸੇ ਤੋਂ ਕਿਉਂ ਪੁੱਛਣਾ, ਵੀ ਮੈਂ ਆਪੇ ਜੋ ਕਰ ਲਿਆ ਵੀ ਕਰ ਲੂੰਗਾ, ਜੇ ਦੇਖੀ ਜਾਏਗੀ।
ਹੂੰ ਸਹੀ ਗੱਲ।
ਨਾ ਬੰਦਾ ਪੁੱਛਦਾ ਅਤੇ ਨਾ ਹੀ ਕੋਈ ਸਹੀ ਦੱਸਦਾ। ਮੈਨੂੰ ਲੱਗਦਾ ਕਿ ਪਤਾ ਨਹੀਂ ਕਿ ਉਹ ਈਗੋ ਹੈ ਹਨਾ ਕਿ ਜਾਂ ਝਿਜਕ ਹੈ, ਜੋ ਵੀ ਹੈ, ਨਾ ਪੁੱਛਦਾ ਬੰਦਾ ਵੀ ਕਿਸੇ ਤੋਂ ਕਿ ਵੀ ਨਾ ਕਿਸੇ ਦਾ ਅਹਿਸਾਨ ਲੈਣਾ ਚਾਹੁੰਦਾ ਅਤੇ ਨਾ ਹੀ ਕੋਈ ਸਹੀ ਦੱਸ ਕੇ ਵੀ ਰਾਜੀ ਹੈ।
ਈਗੋ ਕਹਿ ਲਓ, ਹਾਂ। ਹੂੰ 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 ਹਾਂ
ਮਤਲਬ ਕਿ ਬਹੁਤ ਘੱਟ ਹੁੰਦੇ ਨੇ ਜਿਹੜੇ ਆਪਾਂ ਨੂੰ ਸਹੀ ਗਾਈਡ ਕਰਦੇ ਨੇ, ਨਹੀਂ ਤਾਂ ਜ਼ਿਆਦਾਤਰ ਅਗਲੇ ਇਹੀ ਕਹਿੰਦੇ ਨੇ ਹਾਂ ਹਾਂ ਜੋ ਤੂੰ ਕਰ ਰਿਹਾ ਸਹੀ ਹੈ।
ਹੂੰ ਹੂੰ
ਪੰਪ ਛਕਾਉਣ ਵਾਲੇ ਜ਼ਿਆਦਾ ਹੁੰਦੇ ਨੇ ਮੈਨੂੰ ਲੱਗਦਾ।
ਹੂੰ
ਅਤੇ ਪਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉਸ ਟਾਈਮ ਜਿਵੇਂ ਇੱਕ ਦੂਜੇ ਨੂੰ ਸਪੋਰਟ ਕਰਦੇ ਸੀ ਨਾ।
ਬੜਾ ਫਰਕ ਸੀ ਯਾਰ। ਮੈਨੂੰ ਯਾਦ ਆ ਆਪਾਂ ਸ਼ੇਅਰਿੰਗ 'ਚ ਇੱਕ ਵਾਰੀ ਇਹੋ ਜਿਹੇ ਵੀ ਸੀ, ਪਾਕਿਸਤਾਨੀ ਮੁੰਡੇ ਸੀ ਰਹਿੰਦੇ, ਬਹੁਤ ਵਧੀਆ ਪ੍ਰੇਮ ਪਿਆਰ ਸੀ ਉਹਨਾਂ ਨਾਲ।
ਹਾਂ। ਹੂੰ, ਜੀ।
ਤੇ ਮੈਂ ਕੁਦਰਤੀ ਨਾ ਮੈਨੂੰ ਮੈਂ ਗੱਡੀ ਥੋੜੀ ਜਲਦੀ ਲੈ ਲਈ ਸੀਗੀ। ਉਹ ਜਲਦੀ ਵੀ ਕਿਵੇਂ ਲੈ ਲਈ, ਉਹ ਜਿਹੜੀ ਕੰਪਨੀ ਨਾਲ ਕੰਮ ਕਰਦਾ ਸੀ ਉਹਨਾਂ ਨੇ ਪੇ ਕਰਤਾ, ਮੈਂ ਕਿਸ਼ਤਾਂ 'ਚ ਉਹਨੂੰ ਤਨਖਾਹ 'ਚੋਂ ਦੇਈ ਗਿਆ ਹਨਾ।
ਹੂੰ, ਜੀ।
ਤੇ ਉਹ ਉਦੋਂ ਵਿਰਲੇ ਵਿਰਲੇ ਕੋ ਸ਼ੁਰੂ ਜਿਹੇ 'ਚ ਗੱਡੀ ਹੁੰਦੀ ਸੀਗੀ, ਤੇ ਹੁਣ ਤੇ ਚੱਲ ਪਹਿਲਾਂ ਬ- ਆਉਂਦੇ ਬਾਅਦ 'ਚ ਨੇ, ਪਹਿਲਾਂ ਹਰ ਕੋਈ ਗੱਡੀ ਲੈ ਲੈਂਦਾ ਹਨਾ।
ਹਾਂਜੀ। ਹਾਂ ਹਾਂ ਹਾਂ।
ਤੇ ਪੈਸੇ ਲੈ ਕੇ ਵੀ ਐਵੇਂ ਹਜ਼ਾਰ ਗਿਆਰਾਂ ਸੌ ਡਾਲਰ ਆਏ ਸੀਗੇ, ਤੇ ਉਹ ਹਜ਼ਾਰ ਗਿਆਰਾਂ ਸੌ ਤਾਂ ਐਵੇਂ ਲੱਗ ਲੁੱਗ ਗਿਆ।
ਜੀ।
ਹਾਲਾਂਕਿ ਪਹਿਲੇ ਤਿੰਨ ਚਾਰ ਮਹੀਨੇ ਆਪਣੇ ਬ੍ਰਦਰ ਕੋਲ ਰਿਹਾ, ਮਾਮਾ ਜੀ ਦਾ ਬੇਟਾ ਸੀਗਾ, ਤੇ ਬਹੁਤ ਵਧੀਆ ਤਰੀਕੇ, ਕਦੇ ਇੱਕ ਪੰਜ ਪੈਸੇ ਨਹੀਂ ਲੱਗੇ, ਬਹੁਤ ਸਪੋਰਟ ਕੀਤਾ ਉਹਨਾਂ।
ਹਾਂਜੀ। ਜੀ।
ਤੇ ਪਰ ਸਟਿਲ ਹਜ਼ਾਰ ਗਿਆਰਾਂ ਸੌ ਹੁੰਦਾ ਕੀ ਆ ਹਨਾ।
ਸਹੀ ਗੱਲ ਹੈ।
ਤੇ ਚਲੋ ਗੱਡੀ ਜਲਦੀ ਲੈਣ ਕਰਕੇ ਨਾ, ਜਿਵੇਂ ਜਿਹੋ ਜਿਹਾ ਟਰੀਟਮੈਂਟ ਆਪਾਂ ਨੂੰ ਮਿਲਿਆ ਸੀਗਾ, ਜਿੰਨੀ ਉਹਨਾਂ ਨੇ ਆਪਣੀ ਮਦਦ ਕੀਤੀ ਸੀ, ਆਪਾਂ ਵੀ ਬਹੁਤ ਲੋਕਾਂ ਨੂੰ ਏਅਰਪੋਰਟ ਤੋਂ ਢੋਇਆ, ਬੜੇ ਅੱਗੇ ਤੋਂ ਅੱਗੇ ਸੱਜਣ ਮਿੱਤਰ, ਕੋਈ ਆ ਗਿਆ ਪੰਦਰਾਂ ਦਿਨ ਰਹਿ ਗਿਆ, ਮਹੀਨਾ ਰਹਿ ਗਿਆ, ਕੋਈ ਚੱਕਰ ਨਹੀਂ।
ਹੂੰ। ਹਾਂ ਹਾਂ।
ਅੱਜ ਵੀ ਸਾਰੇ ਮਤਲਬ ਮਿਲਦੇ ਗਿਲਦੇ ਆ, ਗੱਲਾਂ ਬਾਤਾਂ ਹੁੰਦੀਆਂ ਨੇ।
ਮਿਲਦੇ।
ਪਾਕਿਸਤਾਨੀ ਮੁੰਡੇ ਸੀ, ਮੈਨੂੰ ਯਾਦ ਆ ਮੈਂ ਉਦਣ ਕੰਮ ਤੇ ਸੀਗਾ ਤੇ ਮੈਂ ਜਾ ਨਹੀਂ ਸੀ ਸਕਦਾ, ਕੁਦਰਤੀ ਗੱਲ ਆ ਗਈ ਦਿਮਾਗ 'ਚ।
ਹਾਂਜੀ।
ਤੇ ਇਹਨੂੰ ਮੈਂ ਚਾਚੀ ਤੁਹਾਡੇ ਨੂੰ ਏਅਰਪੋਰਟ ਤੋਂ ਉੱਥੋਂ ਲੈ ਕੇ ਆਉਣਾ ਸੀ ਕਿਸੇ ਨੂੰ, ਤੇ ਇਹਨੂੰ ਭੇਜਿਆ, ਮੈਂ ਕਿਹਾ ਚੱਲ ਜਾ ਇਹਨਾਂ ਦੇ ਨਾਲ, ਇੱਕ ਮੁੰਡੇ ਦੇ ਉਹਨਾਂ ਨੂੰ ਜਾ ਕੇ ਉਹਨਾਂ ਦੇ ਕਿਸੇ ਮਤਲਬ ਹੋਰ ਬੱਚੇ ਨੂੰ ਕਿਸੇ ਨੂੰ ਉੱਥੋਂ ਲੈ ਕੇ ਆਉਣਾ ਸੀ।
ਹਾਂਜੀ। ਅੱਛਾ। ਅੱਛਾ। ਅੱਛਾ ਜੀ।
ਕੁਦਰਤੀ ਉਮਰ 'ਚ ਸਾਰਿਆਂ ਤੋਂ ਥੋੜ੍ਹੇ ਜਿਹੇ ਵੱਡੇ ਸੀਗੇ ਤੇ ਉਹ ਸਾਰੇ ਉਸ ਹਿਸਾਬ ਨਾਲ ਰਿਸਪੈਕਟ ਵੀ ਕਰਦੇ ਸੀ, ਕਿਉਂਕਿ ਆਇਆ ਜਦੋਂ ਮੈਂ ਉਦੋਂ ਹੀ ਪੈਂਤੀ ਚੌਂਤੀ ਪੈਂਤੀ ਸਾਲ ਦਾ ਤਾਂ ਮੈਂ ਉਦੋਂ ਹੀ ਸੀਗਾ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ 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 ਹਾਂਜੀ।
ਤੇ ਉਹ ਇੰਨੇ ਬੱਚਿਆਂ ਵਾਂਗੂ ਅੱਜ ਵੀ ਉਹਨਾਂ ਨਾਲ ਪ੍ਰੇਮ ਪਿਆਰ ਆ, ਸਾਰੇ ਮਿਲਦੇ ਗਿਲਦੇ ਨੇ, ਵਧੀਆ ਲੱਗਦਾ।
ਹਮ, ਨਹੀਂ ਚਲੋ ਵਧੀਆ ਜੀ।
ਹਾਂ, ਇੱਕ ਕਨੈਕਸ਼ਨ ਜੇ ਇੰਨੇ ਵਧੀਆ ਬਣੇ ਹੋਏ ਉਦੋਂ ਦੇ।
ਹਾਂ। ਹਾਂਜੀ ਹਾਂਜੀ, ਜਿਹੜੇ ਉਹ ਬਿਲਟ ਹੋ ਗਏ ਨਾ ਜੀ, ਉਹੀ ਨੇ।
ਹਾਂ
ਹੁਣ ਨਵੇਂ ਜਿੰਨੇ ਮਰਜ਼ੀ ਬੰਦਾ ਗੱਲਬਾਤ ਕਰ ਲਏ, ਉਹ ਚੀਜ਼ ਨਹੀਂ ਬਣਦੀ।
ਹਾਂ। ਬਾਕੀ ਆਸਟ੍ਰੇਲੀਆ ਦਾ ਤੁਹਾਨੂੰ ਪਤਾ ਇੱਥੇ ਕੰਮ ਦੀ ਕਮੀ ਨਹੀਂ ਹੈਗੀ, ਜਿਹਨੇ ਕਰਨਾ ਵਾ ਕੰਮ ਵਾਧੂ ਆ, ਕੰਮ ਦੀ ਕਦੇ ਪ੍ਰੋਬਲਮ ਆਈ ਨਹੀਂ।
ਕਮੀ ਨਹੀਂ ਹੈਗੀ, ਹਾਂ। ਨਹੀਂ ਆਏਗੀ, ਖਾਸ ਕਰਕੇ ਵੱਡੇ ਸ਼ਹਿਰਾਂ ਤਾਂ ਕਦੇ ਵੀ ਨਹੀਂ ਆਉਂਦੀ।
ਤੇ ਕੰਮ
ਮਤਲਬ ਕਿ ਛੋਟੇ ਸ਼ਹਿਰ ਜਾ ਕੇ ਹੈਲਪ ਹੋ ਸਕਦਾ ਕਿ ਤੁਸੀਂ ਥੋੜ੍ਹੇ ਬਹੁਤ ਵਿਹਲੇ ਬਹਿ ਜਾਓ, ਪਰ ਐਟ the and ਉੱਥੇ ਵੀ ਕੰਮ ਮਿਲ ਜਾਂਦਾ ਜੇ ਤੁਹਾਡੀ ਕੋਈ ਪ੍ਰੈਫਰੈਂਸ ਨਹੀਂ ਹੈ।
ਹਾਂ ਹੂੰ ਹਾਂ
ਜੇ ਤੁਸੀਂ ਸੋਚੋ ਕਿ ਵੀ ਤੁਸੀਂ ਕੋਈ ਪ੍ਰੈਫਰਡ ਜੋਬ ਹੀ ਕਰਨੀ ਹੈ ਜਾਂ ਤੁਸੀਂ ਆਹ ਕਰਨਾ ਨਹੀਂ ਕਰਨਾ, ਫਿਰ ਚਾਂਸ ਹੈ ਕਿ ਵੀ ਤੁਸੀਂ <laughs> ਥੋੜ੍ਹਾ ਟਾਈਮ ਘਰੇ ਬੈਠੋਗੇ ਜਾਂ ਤੁਹਾਨੂੰ ਜੋਬ ਨਹੀਂ ਮਿਲੇਗੀ।
ਹਾਂ ਬਿਲਕੁਲ, ਹਾਂ ਵੀ ਆਹੀ ਕਰ ਹੂੰ ਹਾਂ
ਪਰ ਹਾਂ, ਵੀ ਜੇ ਤੁਸੀਂ ਸਿਰਫ ਫਿਲਹਾਲ ਕੰਮ ਕਰਨਾ ਚਾਹੁੰਦੇ ਹੋ ਵੀ ਉਦੋਂ ਤੱਕ ਜਦ ਤੱਕ ਤੁਹਾਨੂੰ ਕੋਈ ਤੁਹਾਡੀ ਪ੍ਰੈਫਰਡ ਜੋਬ ਨਹੀਂ ਮਿਲਦੀ, ਉਦੋਂ ਤੱਕ ਵਾਧੂ ਕੰਮ ਦੇ ਆਪਸ਼ਨ ਨੇ ਜੇ ਤੁਸੀਂ ਕਰਨਾ ਚਾਹੁੰਦੇ ਹੋ।
ਹਾਂਜੀ ਵਾਕਈ। ਹਾਂ, ਜਿਹਨੇ ਕਰਨਾ ਯਾਰ ਉਹਦੇ ਲਈ ਕੰਮ ਬੜੇ ਨੇ। ਨਹੀਂ ਤਾਂ ਉਦੋਂ ਵੀ ਕਈ ਇਹੋ ਜਿਹੇ ਸੀਗੇ, ਇੱਕ ਕਪਲ ਹੀ ਆਇਆ ਸਾਡੇ ਕੋਲ ਹੀ, ਉਹ ਰਹਿ ਵੀ ਦੋ ਤਿੰਨ ਹਫ਼ਤੇ, ਦੋ ਤਿੰਨ ਹਫ਼ਤੇ ਬਾਅਦ ਹੀ ਵੀ ਨਹੀਂ ਸਾਡਾ ਨਹੀਂ ਦਿਲ ਲੱਗਣਾ।
ਜੀ। ਹਾਂਜੀ। ਜੀ।
ਯੰਗ ਕਪਲ ਉੱਥੋਂ ਜ਼ਮੀਨ ਵੀ ਉਹ ਗਹਿਣੇ ਗੁਣੇ ਰੱਖ ਕੇ ਆਏ, ਕੋਈ ਕੋਈ ਅਠਾਰਾਂ ਵੀਹ ਲੱਖ ਲਾ ਕੇ ਆਏ, ਤੇ ਬਟ ਉਹ ਫਿਰ ਵੀ ਕਹਿੰਦੇ ਨਹੀਂ ਮਤਲਬ ਸਾਡੇ ਕੋਲ ਨਹੀਂ ਚੱਲਣਾ ਇਹ, ਮਤਲਬ ਏਡੀ ਛੇਤੀ ਹੌਸਲਾ ਛੱਡ ਗਏ ਤੇ ਏਡੀ ਛੇਤੀ ਵਾਪਸ ਚੱਲ ਗਏ।
ਜੀ। ਹਾਂ। ਹਮ, ਹਾਂ। ਨਹੀਂ ਠੀਕ ਹੈ ਜੀ, ਜਿਹੜਾ ਖਾਸ ਕਰਕੇ ਜਿਹੜਾ ਬੰਦਾ ਜੋਬ ਵਗੈਰਾ ਛੱਡ ਕੇ ਆਉਂਦਾ ਨਾ ਉੱਥੋਂ ਇੰਡੀਆ ਤੋਂ, ਉਹਦੇ ਲਈ ਔਖਾ ਹੁੰਦਾ ਇੱਥੇ ਆ ਕੇ।
ਤੇ ਬਟ ਹੂੰ ਹਾਂ ਹੂੰ ਆ ਨਹੀਂ ਹੁੰਦੇ ਆ ਕਈ ਵਾਰੀ ਇਹੋ ਜਿਹੇ ਵੀ ਕੇਸ, ਹਾਲਾਂਕਿ ਅਸੀਂ ਵੀ ਦੋਨੋਂ ਜਣੇ ਜੌਬ ਛੱਡ ਕੇ ਆਏ ਸੀ।
ਹੂੰ। ਹਾਂ, ਨਹੀਂ ਮੈਂ ਉਹੀ ਕਹਿ ਰਿਹਾ ਵੀ ਕਈ ਹੁੰਦੇ ਵੀ ਜਿਹੜੇ ਜ਼ਿਆਦਾ, ਮੈਂ ਕਹੂੰਗਾ ਮੋਸਟਲੀ ਹੁੰਦੇ ਨੇ ਜੀ ਜਿਹੜੇ ਜਾਂ ਤਾਂ ਵਾਪਸ ਮੁੜ ਜਾਂਦੇ ਆ ਜਾਂ ਕੁਝ, ਕੋਈ ਕੋਈ ਹੈ ਜੇ।
ਹਾਂ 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 ਹੂੰ ਬੜੇ ਗਏ ਮੁੰਡੇ ਸਾਡੇ ਨਾਲ ਦੇ ਵੀ ਕਈ ਗਏ, ਪਰ ਕਿਸੇ ਨੇ ਆਹ ਚੀਜ਼ ਨਹੀਂ ਹੋਈ ਜਿਵੇਂ ਵੀ ਇੱਥੇ ਸਟ੍ਰੈਸ ਚ ਆ ਕੇ ਜਿਵੇਂ ਬੱਚੇ ਹੋਣਾ ਸੁਸਾਈਡ ਕਰ ਲਿਆ ਜਾਂ ਕੁਛ ਇਹੋ ਜਿਹਾ ਕੁਛ ਕਰ ਲਿਆ, ਇਹੋ ਜਿਹਾ ਨਹੀਂ ਮੈਂ ਸੁਣਿਆ ਉਦੋਂ ਕਦੇ।
ਹਾਂ। ਹਾਂ। ਹਮ। ਹਾਂਜੀ ਠੀਕ ਹੈ ਜੀ, ਕਰਕੇ ਟਰਾਈ ਕੀਤਾ ਇੱਥੇ ਆ ਕੇ ਨਹੀਂ ਬਣਿਆ ਜਾਂ ਨਹੀਂ ਜਚਿਆ, ਅਗਲੇ ਵਾਪਸ ਚਲੇ ਗਏ।
ਹਾਂ ਹੂੰ ਹੂੰ ਹਾਂ
ਜਿਹਨੂੰ ਜਚ ਗਿਆ ਜਾਂ ਜਿਨ ਜਿਹਨੇ ਚਾਹਿਆ ਇੱਥੇ ਰਹਿਣਾ, ਉਹ ਰਹਿ ਵੀ ਗਏ।
ਹਾਂ ਉਹ ਰਹਿ ਹੀ ਗਿਆ, ਸਹੀ ਗੱਲ।
ਕੋਈ ਰਾਹ ਤਾਂ ਲੱਭ ਹੀ ਜਾਂਦਾ ਬੰਦੇ ਨੂੰ, ਇਹ ਤਾਂ ਹੈ ਨਹੀਂ ਵੀ ਕਿਸੇ ਚੀਜ਼ ਦਾ ਕੋਈ ਹੱਲ ਨਹੀਂ ਹੈਗਾ, ਹੱਲ ਹਰ ਇੱਕ ਚੀਜ਼ ਦਾ ਹੁੰਦਾ, ਕਿਸੇ ਨੂੰ ਥੋੜ੍ਹਾ ਸਮਾਂ ਲੱਗ ਜਾਂਦਾ, ਕਿਸੇ ਨੂੰ ਨਹੀਂ ਲੱਗਦਾ।
ਬਿਲਕੁਲ। ਮੈਂ ਉਹੀ ਕਹਿੰਦਾ ਨਾ, ਜਿਵੇਂ ਸਾਨੂੰ ਹੁਣ ਇੰਨੇ ਸਾਲ ਲੱਗ ਗਏ ਯਾਰ, ਬਾਰਾਂ ਤੇਰਾਂ ਸਾਲ ਲੱਗ ਗਏ, ਹਰ ਵਾਰੀ ਐਂ ਲੱਗਦਾ ਸੀ ਵੀ ਇਸ ਤੋਂ ਅੱਗੇ ਕੁਛ ਨਹੀਂ, ਹੁਣ ਕਿਵੇਂ ਕਰਾਂਗੇ, ਕੀ ਹੋਊਗਾ, ਹਨਾ।
ਜੀ।
ਪਰ ਇੱਕ ਰਸਤਾ ਹੈ ਕੋਈ ਨਾ ਕੋਈ, ਜਿਵੇਂ ਕਹਿੰਦੇ ਨਾ ਸਾਰੇ ਦਰਵਾਜ਼ੇ ਬੰਦ ਹੋ ਜਾਂਦੇ ਨਾ, ਕੋਈ ਨਾ ਕੋਈ ਖਿੜਕੀ ਖੁੱਲ੍ਹੀ ਰਹਿ ਜਾਂਦੀ ਹੈ।
ਠੀਕ ਹੈ ਜੀ। ਹਾਂਜੀ। ਜੀ ਜੀ।
ਬਸ ਉਹ ਖਿੜਕੀ ਵੱਲ ਹੀ ਦੇਖਣਾ ਹੁੰਦਾ ਵੀ ਉਹ ਦਰਵਾਜ਼ੇ ਬੰਦ ਨਾ ਵੇਖੋ, ਜਿਹੜੀ ਖਿੜਕੀ ਖੁੱਲ੍ਹੀ ਆ ਉਹਨੂੰ ਵੇਖ ਕੇ ਵੀ ਇੱਥੋਂ ਇਹਨੂੰ ਰਸਤਾ ਲੱਭੂਗਾ, ਤੇ ਉਸ ਹਿਸਾਬ ਨਾਲ ਤੁਰੇ ਗਏ।
ਬਸ। ਬਸ ਜੀ, ਮੈਂ ਮੈਂ ਤੁਹਾਨੂੰ ਆਪਣੇ ਦੱਸ ਦਿੰਦਾ ਜੀ, ਮੈਂ ਹੁਣ ਦੋ ਹਜ਼ਾਰ ਪੰਦਰਾਂ 'ਚ ਹੀ ਆਇਆ ਅਤੇ ਜਦੋਂ ਮੈਂ ਆਪਣਾ ਪੀ ਆਰ ਦਾ ਪ੍ਰੋਸੈਸ ਸਟਾਰਟ ਕਰਨਾ ਸੀਗਾ ਅਤੇ ਮੈਂ ਵੀਹ 'ਚ ਸਿਡਨੀ ਤੋਂ ਮੂਵ ਹੋਇਆ, ਐਡੀਲੇਡ ਜਦੋਂ ਗਿਆ, ਉੱਥੇ ਜਾ ਕੇ ਮੈਂ ਆਪਣੀ ਸਟੱਡੀ ਕੀਤੀ ਆਟੋਮੋਟਿਵ 'ਚ ਅਤੇ ਫਿਰ ਮੈਂ ਜੋਬ ਰੈਡੀ ਕਰਨਾ ਸੀਗਾ ਆਪਣਾ, ਅਤੇ ਉਹ ਆਪਣਾ ਉਹਦੇ 'ਚ ਕੀ ਸੀਗਾ, ਮੇਰੇ ਕੋਲ ਦੋ ਸਾਲ ਦਾ ਵੀਜ਼ਾ ਸੀਗਾ ਤੇ ਉਹਦੇ 'ਚ ਇੱਕ ਸਾਲ ਦੀ ਸਟੱਡੀ ਸੀ, ਇੱਕ ਸਾਲ ਦੀ ਕੰਮ ਸੀਗਾ।
ਹੂੰ ਹਾਂ ਹੂੰ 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 ਹੂੰ
ਪਰ ਦੋ ਮਹੀਨੇ ਮੈਨੂੰ ਲੱਗ ਗਏ ਸਟੱਡੀ ਤੋਂ ਬਾਅਦ ਜੌਬ ਲੱਭਣ 'ਚ ਹੀ, ਤਾਂ ਮੇਰੇ ਦਸ ਮਹੀਨੇ ਹੀ ਰਹਿ ਗਏ।
ਓਕੇ। ਹੂੰ
ਤਾਂ ਪਰ ਉਹਦੇ ਲਈ ਐਗਜ਼ੈਕਟ ਬਾਰਾਂ ਮਹੀਨੇ ਦਾ ਵੀਜ਼ਾ ਤੁਹਾਨੂੰ ਚਾਹੀਦਾ ਹੁੰਦਾ ਕਰਨ ਲਈ।
ਚਾਹੀਦਾ ਸੀ।
ਮੈਂ ਪਰ ਫਿਰ ਵੀ ਕਿਸੇ ਤਰ੍ਹਾਂ ਵੜ ਗਿਆ ਕੰਮ 'ਚ ਕਿ ਮੈਂ ਕਿਹਾ ਨਹੀਂ ਕਰਦਾ, ਅੱਗੇ ਜਾ ਕੇ ਜਦੋਂ ਪ੍ਰੋਸੈਸ ਕਰਾਂਗੇ ਫਿਰ ਦੇਖਾਂਗੇ।
ਹਾਂਜੀ।
ਤੇ ਮੈਂ ਆਪਣਾ ਜੌਬ ਆਪਣੀ ਸਟਾਰਟ ਕਰਤੀ, ਸਾਰਾ ਕੁਛ ਕੀਤਾ।
ਹੂੰ
ਛੇ ਮਹੀਨੇ ਬਾਅਦ ਜਦੋਂ ਮੈਂ ਆਪਣਾ ਅਪਲਾਈ ਕੀਤਾ, ਇੱਕ ਐਪਲੀਕੇਸ਼ਨ ਅਪਲਾਈ ਕਰਨੀ ਹੁੰਦੀ ਹੈ ਕਿ ਵੀ ਮੈਂ ਇੱਥੇ ਕੰਮ ਕਰ ਰਿਹਾ, ਸਾਰਾ ਕੁਛ ਇਹ ਉਹ।
ਹੂੰ
ਤੇ ਉਹਨਾਂ ਦਾ ਛੇ ਮਹੀਨੇ ਮੈਨੂੰ ਕੰਮ ਕਰਦੇ ਨੂੰ ਹੋ ਗਏ, ਤੇ ਜਦੋਂ ਮੇਰੀ ਫਾਈਲ ਉਹਨਾਂ ਨੇ ਦੇਖੀ ਤੇ ਤਿੰਨ ਮਹੀਨੇ ਬਾਅਦ ਉਹਨਾਂ ਦਾ ਰਿਪਲਾਈ, ਉਹਨਾਂ ਨੇ ਮੇਰਾ ਰਿਜੈਕਟ ਕਰਤਾ ਜੋਬ ਰੈਡੀ।
ਓਕੇ। ਹੂੰ
ਜਿੰਨੇ ਨੂੰ ਤਾਂ ਮੇਰਾ ਟੈਸਟ ਆ ਜਾਣਾ ਚਾਹੀਦਾ ਸੀਗਾ ਵੀ ਰਿਪਲਾਈ ਇੰਨੇ ਮਹੀਨੇ ਬਾਅਦ ਆਇਆ।
ਹੂੰ
ਉਦੋਂ ਮੈਂ ਆਪਣੇ ਵੱਡੇ ਵੀਰੇ ਨਾਲ ਸੀਗਾ ਕੰਟੈਕਟ 'ਚ, ਇੱਥੇ ਉਹ canberra ਹੀ ਹੈ, ਤੇ ਉਹਨਾਂ ਨਾਲ ਗੱਲਬਾਤ ਕਰਦਾ ਹੁੰਦਾ ਸੀਗਾ ਤੇ ਉਹਨੂੰ ਸਾਰਾ ਕੁਝ ਦੱਸਣਾ।
ਹੂੰ ਹੂੰ
ਉਹਨੇ ਮੈਨੂੰ ਪੁੱਛਣਾ ਕਿ ਕੋਈ ਈਮੇਲ ਦਾ ਰਿਪਲਾਈ ਆਇਆ? ਮੈਂ ਕਿਹਾ ਨਹੀਂ ਆਇਆ। ਕਿੰਨੇ ਤਿੰਨ ਮਹੀਨੇ ਲੱਗ ਗਏ। ਜਦੋਂ ਰਿਪਲਾਈ ਆਇਆ, ਉਹਨਾਂ ਨੇ ਰਿਜੈਕਟ ਕਰਤਾ। ਫਿਰ ਮੈਂ ਉਹਨੂੰ ਦੱਸਿਆ ਯਾਰ ਵੀ ਇਹ ਤਾਂ ਰਿਜੈਕਟ ਹੋ ਗਿਆ ਮੇਰਾ ਜੋਬ ਜੋਬ ਰੈਡੀ ਰਿਜੈਕਟ ਹੋ ਗਿਆ।
ਹੂੰ
ਕਰਦੇ ਕਰਦੇ ਨੌ ਮਹੀਨੇ ਹੋ ਗਏ।
ਹੂੰ
ਤੇ ਫਿਰ ਪਰ ਹਾਲਾਂਕਿ ਜਿਹੜੇ ਮੈਨੂੰ ਇਮੀਗ੍ਰੇਸ਼ਨ ਮੇਰੇ ਏਜੰਟ ਸੀਗੇ, ਉਹ ਮੈਨੂੰ ਵਧੀਆ ਮਿਲੇ, ਜਿਨ੍ਹਾਂ ਨੇ ਮੈਨੂੰ ਵਧੀਆ ਗਾਈਡ ਕੀਤਾ। ਉਹ ਕਹਿੰਦੇ ਵੀ ਕੋਈ ਨਹੀਂ, ਆਪਾਂ ਦੁਬਾਰਾ ਈਮੇਲ ਕਰਦੇ ਹਾਂ ਉਹਨਾਂ ਨੂੰ।
ਹੂੰ
ਫਿਰ ਮੈਂ ਉਹਨਾਂ ਨੂੰ ਦੁਬਾਰਾ ਈਮੇਲ ਕੀਤੀ ਤੇ ਮੈਂ ਚੀਜ਼ ਕਿਸੇ ਨਾਲ ਨਹੀਂ ਸ਼ੇਅਰ ਕਰ ਰਿਹਾ ਸੀ, ਘਰ ਦੇ ਵੀ ਪੁੱਛਦੇ ਸੀਗੇ ਤੇ ਮੈਂ ਕਹਿੰਦਾ ਵੀ ਸਾਰਾ ਓਕੇ ਹੈ, ਸਿਰਫ ਮੇਰੇ ਵੱਡੇ ਭਰਾ ਨੂੰ ਪਤਾ ਸੀਗਾ।
ਹਾਂਜੀ। ਹਾਂ, ਵੀ ਕੀ ਦੱਸੇ ਬੰਦਾ ਇੰਨੀ ਡਿਟੇਲ ਚ ਨਾ। ਹੂੰ
ਤੇ ਉਹ ਜਿੱਦਣ ਸੈਕਿੰਡ ਈਮੇਲ ਦਾ ਰਿਪਲਾਈ ਆਇਆ, ਉੱਦਣ ਉਹਨਾਂ ਨੇ ਵੀ ਇੰਡੀਆ ਜਾਣਾ ਸੀ, ਮੇਰੇ ਭਰਾ ਤੇ ਭਾਬੀ ਨੇ।
ਹਾਂ
ਉਹ ਉਹਨਾਂ ਨੇ ਜਹਾਜ਼ ਚੜ੍ਹੇ ਆ, ਠੀਕ ਹੈ, ਹੁਣ ਉਹਨਾਂ ਦਾ ਫੋਨ ਬੰਦ ਹੈ, ਹੋਰ ਮੈਂ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦਾ।
ਹਾਂਜੀ ਹਾਂਜੀ।
ਉਦੋਂ ਫਿਰ ਰਿਜੈਕਟ ਹੋ ਗਿਆ ਉੱਦਣ ਹੀ।
ਅੱਛਾ। ਹੂੰ
ਮੈਂ ਇਕੱਲਾ ਐਡੀਲੇਡ 'ਚ, ਮੈਨੂੰ ਯਾਦ ਆ ਕਿ ਮੈਂ ਊਬਰ ਹੀ ਚਲਾ ਰਿਹਾ ਸੀਗਾ। ਮੈਂ ਇੰਨਾ ਮਤਲਬ ਕਿ ਲੋ ਫੀਲ ਕੀਤਾ, ਮੈਂ ਕਿਹਾ ਵੀ ਵੀ ਇਹ ਤਾਂ ਔਖਾ ਹੋ ਰਿਹਾ ਕੰਮ।
ਬੰਦਾ ਯਾਰ, ਹਾਂ। ਹੂੰ ਹੂੰ
ਤੇ ਮੈਂ ਇੰਨਾ ਅੱਕ ਗਿਆ ਸੀਗਾ ਕਿ ਮੈਂ ਘਰਦਿਆਂ ਨਾਲ ਵੀ ਗੱਲ ਕੀਤੀ ਵੀ ਉਦੋਂ ਕੈਨੇਡਾ ਦੇ ਵੀਜ਼ਾ ਈਜ਼ੀ ਲੱਗ ਰਹੇ ਸੀਗੇ, ਤੇ ਵੀ ਮੈਂ ਕਿਹਾ ਵੀ ਮੈਂ ਵੀ ਮੇਰੀ ਬੱਸ ਹੋ ਗਈ ਇੱਥੇ, ਵੀ ਮੈਂ ਹੁਣ ਵਾਪਸ ਆਉਣਾ ਇੰਡੀਆ, ਇੱਥੋਂ ਦੀ ਮੈਂ ਕੈਨੇਡਾ ਦਾ ਅਪਲਾਈ ਕਰਦਾ ਜਾਂ ਜਿੱਦਾਂ ਵੀ।
ਹੂੰ ਹੂੰ ਹੂੰ
ਤਾਂ ਘਰਦੇ ਓਬਵੀਅਸਲੀ ਸ਼ੁਰੂ ਤੋਂ ਸਪੋਰਟ ਕਰਦੇ ਨੇ, ਉਹ ਕਹਿੰਦੇ ਵੀ ਤੂੰ ਆ ਜਾ ਜੇ ਤੈਨੂੰ ਲੱਗਦਾ, ਕੋਈ ਨਹੀਂ ਕਰ ਲਾਂਗੇ।
ਬਿਲਕੁਲ। ਹੂੰ ਹਾਂਜੀ। ਹੂੰ
ਤੇ ਫਿਰ ਕਰਕੇ ਫਿਰ ਮੈਨੂੰ ਮੇਰੇ ਏਜੰਟ ਨੇ ਫਿਰ ਗਾਈਡ ਕੀਤਾ, ਕਹਿੰਦਾ ਵੀ ਨਹੀਂ, ਕਹਿੰਦਾ ਵੀ ਕੰਮ ਕਰਦੇ ਆਪਾਂ ਵੀਜ਼ਾ ਹੀ ਮੁੱਕਣ ਦਿੰਦੇ ਹਾਂ, ਕਿਉਂਕਿ ਰੀਜ਼ਨ ਇਹੀ ਦੇ ਰਹੇ ਸੀ ਵੀ ਤੇਰੇ ਕੋਲ ਦੋ ਮਹੀਨੇ ਘੱਟ ਨੇ।
ਹੂੰ ਹੂੰ
ਉਹ ਕਹਿੰਦਾ ਵੀ ਜਦੋਂ ਤੇਰਾ ਵੀਜ਼ਾ ਮੁੱਕੇਗਾ, ਆਪਾਂ ਉਦੋਂ ਉਹਨਾਂ ਨੂੰ ਅਪਲਾ- ਦੁਬਾਰਾ ਐਪਲੀਕੇਸ਼ਨ ਪਾਵਾਂਗੇ ਤੇ ਉਹਨਾਂ ਨੂੰ ਕਵਾਂਗੇ ਵੀ ਹੁਣ ਆਹ ਦੇਖੋ ਜੀ, ਮੇਰਾ ਸਿਰਫ ਟੈਸਟ ਰਹਿ ਗਿਆ ਤੇ ਸਟੂਡੈਂਟ ਵੀਜ਼ਾ ਆਉਣ ਨੂੰ ਵੈਸੇ ਵੀ ਆਪਾਂ ਨੂੰ ਛੇ ਛੇ ਮਹੀਨੇ ਲੱਗ ਰਹੇ ਨੇ, ਤੇ ਮੇਰਾ ਤਾਂ ਲਿਟਰਲੀ ਦੋ ਮਹੀਨੇ ਦੇ ਕੰਮ ਰਹਿ ਗਿਆ।
ਓਕੇ। ਹੂੰ ਹਾਂਜੀ। ਹੂੰ ਲੱਗ ਜਾਂਦੇ ਨੇ। ਹੂੰ ਹਾਂਜੀ।
ਤੇ ਉਹ ਵੇਟ ਕੀਤੀ, ਉਹ ਅਪਲਾਈ ਕੀਤਾ, ਫਿਰ ਉਹਨਾਂ ਨੇ ਮੇਰਾ ਅਪਰੂਵ ਕਰਤਾ ਵੀਜ਼ਾ ਮੁੱਕਣ ਤੋਂ ਬਾਅਦ।
ਵਾਓ। ਹੂੰ
ਫਿਰ ਆਪਣਾ ਮੇਰਾ ਉਹਨਾਂ ਨੇ ਜੋਬ ਰਿਲੇਟਡ ਟੈਸਟ ਲਿੱਤਾ, ਉਹ ਸਾਰਾ ਕੁਝ ਹੋਇਆ, ਫਿਰ ਮੈਂ ਅਪਲਾਈ ਕੀਤਾ।
ਹਾਂ। ਹੂੰ
ਤੇ ਫਿਰ ਫਿਰ ਮੈਨੂੰ ਇੱਕ ਹੋਰ ਗਾਈਡੈਂਸ ਮਿਲੀ ਕਿ ਮੈਂ four one four nine one ਲਈ ਐਲੀਜੀਬਲ ਸੀਗਾ, ਬਟ ਮੈਨੂੰ ਕਿਸੇ ਇੱਕ ਹੋਰ ਏਜੰਟ ਜਿਹੜੇ ਮੇਰੇ ਸਿਡਨੀ ਜਿਨ੍ਹਾਂ ਨਾਲ ਮੈਂ ਡੀਲ ਕਰਦਾ ਸੀ, ਉਹਨੇ ਮੈਨੂੰ ਉੱਦਾਂ ਹੀ ਬੈਠੇ ਸਲਾਹ ਦਿੱਤੀ ਕਿ ਤੁਸੀਂ ਵਨ ਏਟ ਨਾਈਨ ਵੀ ਅਪਲਾਈ ਕਰਦੇ। ਹਾਲਾਂਕਿ one eight nine direct federal government ਤੋਂ ਪੀ ਆਰ ਸੀ ਆਉਂਦੀ ਸੀ ਤੇ ਉਹ ਦੋ ਤਿੰਨ ਸਾਲਾਂ ਤੋਂ ਕਿਸੇ ਦੀ ਨਹੀਂ ਸੀ ਆ ਰਹੀ।
ਹਾਂਜੀ। ਹੂੰ
ਉਹਨੇ ਮੈਨੂੰ ਰੈਂਡਮਲੀ ਚਲੋ ਕਹਿ ਤਾ, ਮੈਂ ਕਰਤਾ ਅਪਲਾਈ ਤੇ ਮੇਰਾ ਫੋਰ ਨਾਈਨ ਵਨ ਵੀ ਆ ਗਿਆ, ਮੇਰਾ ਵਨ ਏਟ ਨਾਈਨ ਵੀ ਆ ਗਿਆ।
ਅੱਛਾ। ਹੂੰ ਹੂੰ ਵਾਓ। ਹੂੰ
ਤੇ ਜਦੋਂ ਫਿਰ ਵਨ ਏਟੀ ਨਾਈਨ ਆਇਆ, ਹਾਲਾਂਕਿ ਫੀਸ ਮੈਨੂੰ ਦੁਬਾਰਾ ਭਰਨੀ ਪਈ, ਪਰ ਫਿਰ ਐਟ the and ਮੈਨੂੰ ਸਿੱਧਾ ਡਾਇਰੈਕਟ ਪੀ ਆਰ ਮਿਲ ਗਈ ਵਨ ਏਟੀ ਨਾਈਨ ਤੋਂ।
ਹਾਂ, Very nice.
ਤੇ ਉਹ ਸਟੇ ਤੋਂ ਹੋਇਆ ਜਿੱਥੇ ਮੈਨੂੰ ਰਿਜੈਕਸ਼ਨ ਮਿਲ ਰਹੀ ਸੀ, ਦੋ ਵਾਰੀ ਮੇਰਾ ਰਿਜੈਕਟ ਹੋਇਆ।
ਹਾਂ, ਆ ਵੀ ਬੰਦਾ ਹੌਸਲਾ ਛੱਡ ਦਿੰਦਾ ਤੇ ਛੱਡ ਦਿੰਦਾ।
ਤੇ ਮੈਨੂੰ ਹਾਂ, ਮੈਨੂੰ ਇਹ ਸੀ ਵੀ ਮੈਂ ਬਸ ਹੁਣ ਵੀ ਮੇਰੀ ਬਸ ਹੈ ਕਿ ਮੈਂ ਚੱਲਿਆ, ਵੀ ਮੈਂ ਨਹੀਂ ਹੁਣ ਕਰ ਸਕਦਾ, ਕਿਉਂਕਿ ਉਦੋਂ ਮੈਂ ਇੰਨੇ ਆਪਣਾ ਕਿੰਨਾ ਪੰਜ ਦਿਨ ਉੱਥੇ ਕੰਮ ਕਰਦਾ ਸੀਗਾ ਜੋਬ ਤੇ, ਉਹਦੀ ਮੈਨੂੰ ਸੱਤ ਸੌ ਡਾਲਰ ਪੇ ਆਉਂਦੀ ਸੀਗੀ ਪੰਜ ਦਿਨ ਕੰਮ ਕਰਕੇ, ਉਹਦੇ ਚੋਂ ਚਾਰ ਸੌ ਮੈਂ ਵਾਪਸ ਦੇਣੇ ਹੁੰਦੇ ਸੀ।
ਹੂੰ ਹੂੰ ਹਾਂਜੀ।
ਤਾਂ ਮੈਂ ਸਿਰਫ ਤਿੰਨ ਸੌ ਡਾਲਰ 'ਤੇ ਸਰਵਾਈਵ ਕਰ ਰਿਹਾ ਸੀਗਾ ਤੇ ਪੂਰਾ ਦਿਨ ਉੱਥੇ ਕੰਮ ਵੀ ਕਰਦਾ ਸੀਗਾ।
ਹੂੰ
ਤੇ ਫਿਰ ਬਾਅਦ 'ਚ ਮੈਂ ਥੋੜ੍ਹਾ ਬਹੁਤ ਹਲਕੇ ਫੁਲਕੇ ਉਬਰ ਚਲਾ ਕੇ ਜਿਹੜਾ ਆਪਣੇ ਖਰਚੇ ਪੂਰੇ ਕਰ ਰਿਹਾ ਸੀਗਾ।
ਹੂੰ ਜਾਂ ਆਪਣਾ ਗੁਜ਼ਾਰਾ ਕਰੀ ਜਾ ਰਿਹਾ।
ਫਿਰ ਬੰਦੇ ਦੀ ਬੱਸ ਹੋ ਜਾਂਦੀ ਹੈ ਕਿ ਵੀ ਨਹੀਂ, ਵੀ ਮੈਨੂੰ ਪੈਸੇ ਵੀ ਨਹੀਂ ਬਣ ਰਹੇ, ਮੈਂ ਕੁਛ ਜੋੜ ਵੀ ਨਹੀਂ ਪਾ ਰਿਹਾ, ਕੁਛ ਕਰ ਵੀ ਨਹੀਂ ਪਾ ਰਿਹਾ, ਤੇ ਪੀ ਆਰ ਵੀ ਨਹੀਂ ਆ ਰਹੀ, ਰਿਜੈਕਟ ਹੋਈ ਜਾ ਰਿਹਾ ਹੈ ਨਾ, ਕਿ ਵੀ ਸ਼ਾਇਦ ਹੋਊਗਾ ਨਹੀਂ।
ਹਾਂ। ਹੂੰ ਹੂੰ ਹੂੰ
ਬਟ ਫਿਰ ਉਹੀ ਜਿਵੇਂ ਤੁਸੀਂ ਕਹਿ ਰਹੇ ਸੀਗੇ ਵੀ ਜਦੋਂ ਸਾਰੇ ਦਰਵਾਜ਼ੇ ਬੰਦ ਹੋ ਜਾਂਦੇ ਨੇ ਤੇ ਫਿਰ ਇੱਕ ਅੱਧਾ ਖੁੱਲ੍ਹਾ
ਹਾਂ, ਕੋਈ ਨਾ ਕੋਈ ਖਿੜਕੀ ਖੁੱਲੀ ਦਿਖ ਜਾਂਦਾ। ਹਾਂ ਹਾਂ, ਤੇ ਬਹੁਤੀ ਵਾਰੀ ਜਿਹੜੇ ਹੌਸਲਾ ਰੱਖਦੇ ਆ ਨਾ, ਜਿਹੜੇ ਡਟੇ ਰਹਿੰਦੇ ਆ, ਮੈਂ ਦੇਖਿਆ ਅਠਾਰਾਂ ਅਠਾਰਾਂ ਸਾਲ ਬਾਅਦ ਵੀ ਅ, ਕਿੰਨਿਆਂ ਨਾਲ ਮੇਰੀ ਗੱਲ ਹੁੰਦੀ ਆ ਕਿ ਉਹ ਕਿਸੇ ਦੀ ਕੋਈ ਉਹਦਾ ਕੁਛ ਨਹੀਂ ਬਚਿਆ, ਕੋਈ ਵੀਜ਼ਾ ਕੁਛ ਨਹੀਂ ਕਰ ਸਕਦਾ, ਉਹਦੇ ਪਟੀਸ਼ਨ ਹੀ ਪਾਤੀ, ਉਹਨਾਂ ਪਟੀਸ਼ਨ ਪਾਈ, ਉਹ ਸਾਈਨ ਕਰਾਏ, ਆਪਾਂ ਵੀ ਉਹਦੀ ਪਾਈ ਵੀਡੀਓ ਤੇ ਡੇਢ ਦੋ ਲੱਖ ਬੰਦੇ ਨੇ ਮਤਲਬ ਉਹ ਵੇਖੀ ਤੇ ਫਿਰ ਅੱਗੇ ਹਜ਼ਾਰਾਂ ਦੇ ਹਿਸਾਬ ਨਾਲ ਸਾਈਨ ਹੋ ਗਿਆ ਤੇ ਉਹਦੀ ਉਹ ਉਹ ਸਕਸੈਸਫੁਲ ਹੋ ਗਈ।
ਹਾਂ, ਬਸ ਬਸ ਉਹੀ ਜੀ। ਫਿਰ ਹਾਂ, ਜੀ ਜੀ ਜੀ। ਹੂੰ। ਜੀ। ਹਾਂਜੀ। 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 ਅੱਛਾ।
ਉਹਦਾ ਉਹਨੂੰ ਅ, ਰਹਿ ਗਿਆ ਇੱਥੇ, ਉਹਦਾ ਉਹਨੂੰ ਦੇਤਾ ਉਹਨਾਂ ਨੇ ਕੋਈ ਅੱਗੇ ਵੇ ਦੇਤਾ ਅੱਗੇ ਵੀ ਤੂੰ ਆਹ ਕਰਕੇ ਐਵੇਂ ਕਰ ਸਕਦਾ।
ਹਾਂ। ਜੀ।
ਤੋ ਉਹੀ ਗੱਲ ਆ ਵੀ ਹੌਸਲਾ ਰਵੇ, ਹੌਸਲਾ ਰੱਖਣਾ ਸਭ ਤੋਂ ਜ਼ਰੂਰੀ ਹੈ। ਜਿਹੜੇ ਬੰਦਾ ਹੌਸਲਾ ਹੀ ਛੱਡ ਜਾਂਦਾ ਨਾ, ਤੇ ਫਿਰ ਤੁਸੀਂ ਧੱਕੇ ਨਾਲ ਹੀ ਗਲਤ ਫੈਸਲੇ ਹੋ ਜਾਂਦੇ ਜਦੋਂ ਤੁਸੀਂ ਹੌਸਲਾ ਛੱਡ ਗਿਆ।
ਬਸ ਜੀ। ਹੂੰ, ਬਿਲਕੁਲ ਜੀ, ਬਿਲਕੁਲ।
ਜਦੋਂ ਤੁਸੀਂ ਹੌਸਲਾ ਰੱਖੋ, ਕੁਛ ਨਾ ਕੁਛ ਰਸਤੇ ਨਿਕਲ ਹੀ ਆਉਂਦੇ ਆ।
ਨਿਕਲ ਜਾਂਦਾ ਕੋਈ ਨਾ ਕੋਈ ਰਸਤਾ ਤਾਂ ਪੱਕਾ ਹੀ ਨਿਕਲਦਾ, ਤੁਸੀਂ ਬਸ ਲੱਗੇ ਰਹੋ।
ਹਾਂ ਹਾਂ, ਬਸ ਡਟੇ ਰਹੋ, ਸਭ ਤੋਂ ਮੇਨ ਜ਼ਰੂਰੀ ਹੈ।
ਬਸ ਹਾਂ, ਵਿੱਚ ਵਿੱਚ ਨਾ ਛੱਡੋ ਕੁਛ ਵੀ।
ਹਾਂ ਹਾਂ, ਵਧੀਆ।
ਜਦ ਤੱਕ ਤੁਹਾਨੂੰ ਅੱਗੇ ਕੋਈ ਰਾਹ ਨਹੀਂ ਦਿਖਦਾ ਜਾਂ ਸਾਰਾ ਜਦ ਤੱਕ ਪੱਕਾ ਹੀ ਰਾਹ ਖਤਮ ਨਹੀਂ ਹੋ ਜਾਂਦਾ, ਬੰਦ ਨਹੀਂ ਹੋ ਜਾਂਦਾ, ਉਦੋਂ ਤੱਕ ਲੱਗੇ ਰਹੋ।
ਹਾਂ ਹਾਂ ਹਾਂ, ਪਰ ਸਟਿਲ ਵੀ ਸਟਿਲ ਵੀ ਮੈਂ ਤਾਂ ਕਹਿੰਦਾ ਯਾਰ, ਜੇ ਇੱਥੇ ਸਾਰੇ ਦਰਵਾਜ਼ੇ ਵੀ ਬੰਦ ਹੋ ਜਾਣ, ਸੇਮ ਜਿਵੇਂ ਤੁਸੀਂ ਕਿਹਾ ਤੁਸੀਂ ਕੈਨੇਡਾ ਦੀ ਟਰਾਈ ਕਰਨ ਲੱਗੇ ਸੀ, ਠੀਕ ਹੈ ਨਾ, ਹੋਰ ਕੁਛ ਨਹੀਂ, ਜੇ ਕੈਨੇਡਾ ਦੀ ਵੀ ਨਹੀਂ ਟਰਾਈ ਕਰ ਸਕਦੇ, ਬੰਦਾ ਵਾਪਸ ਜਾ ਕੇ ਵੀ ਹੁਣ ਦੇਖਿਆ ਕਿੰਨੇ ਆਪਣਾ ਕੰਮ ਕਰ ਹੀ ਰਹੇ ਨੇ ਯਾਰ, ਕਿੰਨੇ ਬੱਚੇ ਹੁਣ ਆਪਣੀ ਮਰਜ਼ੀ ਨਾਲ ਹੀ ਜਾਂ ਜਿਹੜੇ ਵੈਲ ਸੈਟਲ ਵੀ ਨੇ ਉਹ ਵੀ ਤਾਂ ਵਾਪਸ ਜਾ ਕੇ ਕਰ ਰਹੇ ਨੇ।
ਹਾਂ। ਹਾਂ। ਜੀ। ਹਾਂ। ਰਿਵਰਸ ਮਾਈਗ੍ਰੇਸ਼ਨ ਜਿਹੜੀ ਆ ਕਰਨ ਲੱਗ ਗਏ ਲੋਕੀ, ਹਾਂ, ਅਵੇਅਰ ਹੋ ਗਏ।
ਪਰ ਇਹ ਨਹੀਂ ਇਹਦਾ ਕੋਈ ਮਤਲਬ ਕਿ ਬੰਦਾ ਹੌਸਲਾ ਛੱਡ ਕੇ ਡਿਪਰੈਸ਼ਨ 'ਚ ਚਲਾ ਗਿਆ ਜਾਂ ਕੋਈ ਪੁੱਠਾ ਸਿੱਧਾ ਕਦਮ ਚੱਕ ਲਿਆ, ਉਹ ਨਹੀਂ ਹੋਣਾ ਚਾਹੀਦਾ।
ਛੱਡ ਕੇ। ਹਾਂ, ਬਸ। ਬਿਲਕੁਲ ਜੀ। ਹਾਂ।